ਕੱਲ ਅਸੀਂ ਨਾ ਸਿੰਗਰ ਸਾਰੇ ਬੈਠੇ ਹੋਏ ਸੀ, ਚਾਰ ਪੰਜ ਸਿੰਗਰ, ਤੇ ਉਹਦੇ ਵਿੱਚ ਕਈ ਬੰਦੇ ਬਹੁਤ ਸੁਰੀਲੇ ਸੀਗੇ। ਉਹ ਮੈਂ ਥੋੜੇ ਦਿਨ ਪਹਿਲਾਂ ਇੱਕ ਇੰਟਰਵਿਊ 'ਚ ਬੋਲਿਆ, ਮੈਂ ਕਿਹਾ ਯਾਰ ਕੋਈ ਵੀ ਬਾਬਾ ਜਿਹੜਾ ਜਿਹੜਾ ਪੁੱਤ ਦੇ ਸਕਦਾ, ਗੱਡੀਆਂ ਦੇ ਸਕਦਾ, ਸ਼ੋਹਰਤ ਦੇ ਸਕਦਾ, ਉਹ ਕਿਸੇ ਬੇਸੁਰੇ ਸਿੰਗਰ ਨੂੰ ਚਮਤਕਾਰ ਕਰਕੇ ਸੁਰ 'ਚ ਕਰ ਸਕਦਾ? ਐਕਚੁਅਲ ਕਿੱਟੂ ਜ਼ਰੂਰਤ ਤੇ ਇਸ ਗੱਲ ਦੀ ਹੈ ਨਾ ਕਿ
ਹਾਂਜੀ,
ਕਹਿੰਦੇ ਜੇ
ਗਿੱਲ ਕਹਿੰਦਾ ਜੇ ਹੈਗਾ ਤਾਂ ਮੈਨੂੰ ਕਰਾ ਦਿਓ। ਇਹ ਗਾਉਣਾ ਚਾਹੁੰਦੇ ਆ।
ਮਤਲਬ ਇੱਕ ਇਹ ਤੇ ਦੇਖੋ ਗੁਰੂ ਗ੍ਰੰਥ ਫਿਰ ਮੈਂ ਮੱਕੜ ਸਾਹਿਬ ਇੱਕ ਗੱਲ ਕਵਾਂ, ਜੇ ਤੁਸੀਂ ਇਹੀ ਚਮਤਕਾਰ ਲੈਣਾ ਹੈ ਤੇ ਗੁਰੂ ਗ੍ਰੰਥ ਸਾਹਿਬ ਤੇ ਆ ਜਾਓ, ਮਹਾਰਾਜ ਦੀ ਸ਼ਰਨ ਚ ਆ ਜਾਓ, ਰਾਗ ਸਿੱਖਣੇ ਸ਼ੁਰੂ ਕਰ ਦਿਓ, ਤੁਸੀਂ 2 ਸਾਲ ਚ ਸੁਰ ਚ ਹੋ ਜਾਓਗੇ।
ਤੁਹਾਡੇ ਵਰਗਾ ਲਿਖ ਨਹੀਂ ਸਕਦਾ ਜੀ ਕੋਈ। ਬਹੁਤ ਬਹੁਤ ਵਧੀਆ ਗੱਲ ਹੈ, ਕਮਾਲ ਦੀ ਗੱਲ ਹੈ, ਬਹੁਤ ਜ਼ੋਰਦਾਰ ਤਾੜੀਆਂ ਇਸ ਗੱਲ ਦੇ।
ਤੁਸੀਂ ਜਦੋਂ ਰਾਗ ਗੌੜੀ ਦੀਪਕੀ ਸਿੱਖੋਗੇ, 2 ਸਾਲ ਕਿਸੇ ਉਸਤਾਦ ਦੇ ਪੈਰਾਂ 'ਚ ਬੈਠ ਕੇ ਰੋਜ਼-ਰੋਜ਼ ਜਾਓਗੇ, ਤੇ ਤੁਹਾਡਾ ਗਲਾ ਵੀ ਸੁਰ 'ਚ ਹੋ ਜਾਣਾ, ਤੁਹਾਡਾ ਦਿਮਾਗ ਵੀ ਸੁਰ 'ਚ ਹੋ ਜਾਣਾ, ਤੁਹਾਡੀ ਜ਼ੁਬਾਨ ਵੀ ਸੁਰ 'ਚ ਹੋ ਜਾਣੀ ਹੈ, ਤੁਹਾਨੂੰ ਲਫ਼ਜ਼ ਵੀ ਬੋਲਣੇ ਸ਼ੁਰੂ ਹੋ ਜਾਣੇ ਹੈ ਵਧੀਆ ਤਰੀਕੇ ਨਾਲ।
ਬਹੁਤ ਖੂਬ।
ਤੇ ਇਹ ਚਮਤਕਾਰ ਹੈ, ਇਹ ਪ੍ਰੋਸੈਸ ਜਿਹੜਾ ਇਹ ਚਮਤਕਾਰ ਹੈ। ਕੱਲ ਅਸੀਂ ਨਾ ਸਿੰਗਰ ਸਾਰੇ ਬੈਠੇ ਹੋਏ ਸੀ, ਚਾਰ ਪੰਜ ਸਿੰਗਰ, ਤੇ ਉਹਦੇ ਵਿੱਚ ਕਈ ਬੰਦੇ ਬਹੁਤ ਸੁਰੀਲੇ ਸੀਗੇ। ਉਹ ਮੈਂ ਥੋੜੇ ਦਿਨ ਪਹਿਲਾਂ ਇੱਕ ਇੰਟਰਵਿਊ 'ਚ ਬੋਲਿਆ, ਮੈਂ ਕਿਹਾ ਯਾਰ ਕੋਈ ਵੀ ਬਾਬਾ ਜਿਹੜਾ ਜਿਹੜਾ ਪੁੱਤ ਦੇ ਸਕਦਾ, ਗੱਡੀਆਂ ਦੇ ਸਕਦਾ, ਸ਼ੋਹਰਤ ਦੇ ਸਕਦਾ, ਉਹ ਕਿਸੇ ਬੇਸੁਰੇ ਸਿੰਗਰ ਨੂੰ ਚਮਤਕਾਰ ਕਰਕੇ ਸੁਰ 'ਚ ਕਰ ਸਕਦਾ? ਐਕਚੁਅਲ ਕਿੱਟੂ ਜ਼ਰੂਰਤ ਤੇ ਇਸ ਗੱਲ ਦੀ ਹੈ ਨਾ ਕਿ
ਹਾਂਜੀ,
ਕਹਿੰਦੇ ਜੇ
ਗਿੱਲ ਕਹਿੰਦਾ ਜੇ ਹੈਗਾ ਤਾਂ ਮੈਨੂੰ ਕਰਾ ਦਿਓ। ਇਹ ਗਾਉਣਾ ਚਾਹੁੰਦੇ ਆ।
ਮਤਲਬ ਇੱਕ ਇਹ ਤੇ ਦੇਖੋ ਗੁਰੂ ਗ੍ਰੰਥ ਫਿਰ ਮੈਂ ਮੱਕੜ ਸਾਹਿਬ ਇੱਕ ਗੱਲ ਕਵਾਂ, ਜੇ ਤੁਸੀਂ ਇਹੀ ਚਮਤਕਾਰ ਲੈਣਾ ਹੈ ਤੇ ਗੁਰੂ ਗ੍ਰੰਥ ਸਾਹਿਬ ਤੇ ਆ ਜਾਓ, ਮਹਾਰਾਜ ਦੀ ਸ਼ਰਨ ਚ ਆ ਜਾਓ, ਰਾਗ ਸਿੱਖਣੇ ਸ਼ੁਰੂ ਕਰ ਦਿਓ, ਤੁਸੀਂ 2 ਸਾਲ ਚ ਸੁਰ ਚ ਹੋ ਜਾਓਗੇ।
ਤੁਹਾਡੇ ਵਰਗਾ ਲਿਖ ਨਹੀਂ ਸਕਦਾ ਜੀ ਕੋਈ। ਬਹੁਤ ਬਹੁਤ ਵਧੀਆ ਗੱਲ ਹੈ, ਕਮਾਲ ਦੀ ਗੱਲ ਹੈ, ਬਹੁਤ ਜ਼ੋਰਦਾਰ ਤਾੜੀਆਂ ਇਸ ਗੱਲ ਦੇ।
ਤੁਸੀਂ ਜਦੋਂ ਰਾਗ ਗੌੜੀ ਦੀਪਕੀ ਸਿੱਖੋਗੇ, 2 ਸਾਲ ਕਿਸੇ ਉਸਤਾਦ ਦੇ ਪੈਰਾਂ 'ਚ ਬੈਠ ਕੇ ਰੋਜ਼-ਰੋਜ਼ ਜਾਓਗੇ, ਤੇ ਤੁਹਾਡਾ ਗਲਾ ਵੀ ਸੁਰ 'ਚ ਹੋ ਜਾਣਾ, ਤੁਹਾਡਾ ਦਿਮਾਗ ਵੀ ਸੁਰ 'ਚ ਹੋ ਜਾਣਾ, ਤੁਹਾਡੀ ਜ਼ੁਬਾਨ ਵੀ ਸੁਰ 'ਚ ਹੋ ਜਾਣੀ ਹੈ, ਤੁਹਾਨੂੰ ਲਫ਼ਜ਼ ਵੀ ਬੋਲਣੇ ਸ਼ੁਰੂ ਹੋ ਜਾਣੇ ਹੈ ਵਧੀਆ ਤਰੀਕੇ ਨਾਲ।
ਬਹੁਤ ਖੂਬ।
ਤੇ ਇਹ ਚਮਤਕਾਰ ਹੈ, ਇਹ ਪ੍ਰੋਸੈਸ ਜਿਹੜਾ ਇਹ ਚਮਤਕਾਰ ਹੈ।